ਹਾਂਜੀ ਸਰ ਜੀ, ਜਿਹੜਾ ਅੱਜ ਤੁਸੀਂ ਪਿੰਡ ਪੱਤੋ ਹੀਰਾ ਸਿੰਘ ਵਿਖੇ ਕੈਂਡਲ ਮਾਰਚ ਕੱਢਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜਿਹੜਾ ਅੱਜ ਅਸੀਂ ਕੈਂਡਲ ਮਾਰਚ ਕੱਢਿਆ, ਸਾਡੀ ਇਹ ਅਨਸਰ ਦੀ ਲੋੜ ਆ। ਉਸ ਅਨਸਰ ਦੀ ਲੋੜ ਤੋਂ ਅਸੀਂ ਕੈਂਡਲ ਮਾਰਚ ਕੱਢਿਆ। ਅਸੀਂ ਅਧਿਆਪਕ ਜਥੇਬੰਦੀਆਂ ਨੇ ਕਰਨਾ ਤਾਂ ਹੋਰ ਬਹੁਤ ਕੁਛ ਆ। ਅਸੀਂ ਪੁਰਾਣੀ ਪੈਨਸ਼ਨ ਤੇ ਲੜਨਾ, ਸਕੂਲਾਂ ਨੂੰ ਚੰਗਾ ਬਣਾਉਣ ਵਾਸਤੇ ਲੜਨਾ, ਵਿਦਿਆਰਥੀਆਂ ਦਾ ਬੋਝਲ ਸਿਲੇਬਸਾਂ ਤੋਂ ਖਹਿੜਾ ਛਡਾਉਣਾ, ਸਿੱਖਿਆ ਨੂੰ ਵਿਗਿਆਨਕ ਰਾਹਾਂ ਤੇ ਲਿਜਾਣਾ। ਪਰ ਸਾਡੀ ਮਜਬੂਰੀ ਤੇ ਅਨਸਰ ਦੀ ਲੋੜ ਆ ਵੀ ਸਾਡੇ ਦੋ ਸਾਥੀ ਜਿਹੜੇ ਇਸ ਮੋਗਾ ਪ੍ਰਸ਼ਾਸਨ ਦੇ ਨਾਕਸ ਪ੍ਰਬੰਧਾਂ ਕਰਕੇ ਕਤਲ ਹੋ ਗਏ, ਬਲੀ ਚੜ੍ਹ ਗਏ ਇੱਥੋਂ ਦੇ ਨਾਕਸ ਪ੍ਰਬੰਧਾਂ ਕਰਕੇ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਅਸੀਂ ਜਿਹੜਾ ਇਹ ਲੜੀ ਆ, ਤੀਜਾ ਕੈਂਡਲ ਮਾਰਚ ਆ। ਇਹ ਪਹਿਲਾਂ ਦੋ ਕੈਂਡਲ ਮਾਰਚ ਧੂਰਕੋਟ ਸੀ ਤੇ ਖੋਟੇ ਹੋ ਚੁੱਕੇ ਆ। ਉਸ ਲੜੀ ਦੇ ਵਿੱਚ ਹੀ ਅਸੀਂ ਇਹ ਕੈਂਡਲ ਮਾਰਚ ਕੀਤਾ ਤੇ ਤੁਸੀਂ ਦੇਖ ਸਕਦੇ ਹੋ।
ਸਰ ਜੀ, ਇਸ ਦੇ ਦੋਸ਼ੀ ਕਿਹਨੂੰ ਮੰਨਦੇ ਤੁਸੀਂ, ਸਰਕਾਰ ਨੂੰ ਜਾਂ ਪ੍ਰਬੰਧ ਨੂੰ, ਕਿਹਨੂੰ ਜਾਂ ਪ੍ਰਬੰਧਕ ਪ੍ਰਸ਼ਾਸਨ?
ਦੋ ਤਰ੍ਹਾਂ ਦੀਆਂ ਗੱਲਾਂ। ਪਹਿਲੀ ਗੱਲ ਤਾਂ ਆ ਗਈ ਸਿਵਲ ਪ੍ਰਸ਼ਾਸਨ ਦੀ। ਜਿਹੜੇ ਇੱਥੇ ਦੇ ਚਾਰੇ ਐਸਡੀਐਮ ਆ, ਡੀਸੀ ਆ, ਇਹ ਕੋਈ ਇੱਕਦਮ ਘਟਨਾ ਨਹੀਂ ਵਾਪਰੀ। ਇਹ ਮਹੀਨੇ ਤੋਂ ਲਗਾਤਾਰ 7 ਦਸੰਬਰ ਤੋਂ ਚੱਲੀ ਜਾਂਦਾ। ਉਹਨਾਂ ਨੇ ਜਿਹੜੀਆਂ ਲੇਡੀਜ਼ ਔਰਤਾਂ, ਉਹ ਬਲਾਕ ਬਦਲ ਕੇ ਦੂਰ ਦੂਰ ਲਾਈਆਂ, 70 70 60 60 ਕਿਲੋਮੀਟਰ, ਜ਼ਿਲ੍ਹੇ ਦੇ ਜਮਾ ਇਸ ਟੇਲ ਤੋਂ ਅਗਲੀ ਟੇਲ ਤੱਕ ਲਾਈਆਂ ਉਹਨਾਂ ਨੂੰ, ਕੁੜੀਆਂ ਨੂੰ। ਉਹਦੇ ਖਿਲਾਫ ਅਸੀਂ ਸੰਘਰਸ਼ ਲਗਾਤਾਰ ਲੜ ਰਹੇ ਸੀ। ਹੁਣ ਜਦੋਂ ਇੰਨੇ 7 ਤਰੀਕ ਨੂੰ, 10 ਤਰੀਕ ਨੂੰ, 11 ਤਰੀਕ ਨੂੰ ਮੁਜ਼ਾਹਰੇ ਹੋਣ ਦੇ ਬਾਵਜੂਦ ਗੱਲ ਨਹੀਂ ਮੰਨੀ ਗਈ। ਪਹਿਲਾਂ ਹੀ ਦੱਸਤਾ ਸੀ ਸਿਵਲ ਪ੍ਰਸ਼ਾਸਨ ਨੂੰ, ਡੀਸੀ ਨੂੰ ਵੀ ਇਹੋ ਜਿਹੀ ਘਟਨਾ ਵਾਪਰੂਗੀ, ਘਟਨਾ ਵਾਪਰ ਗਈ। ਪ੍ਰਬੰਧ ਦਾ ਕਤਲ ਆ। ਉਹ ਅਗਲਾ ਜਿਹੜਾ ਦੂਜਾ ਪੁਆਇੰਟ ਆ ਵੀ ਇੱਕ ਰਾਜਨੀਤਿਕ ਲੀਡਰਸ਼ਿਪ ਇਹਦੇ ਉੱਤੇ ਬੈਠੀ ਆ, ਪਰ ਜਿਹੜੀ ਰਾਜਨੀਤਿਕ ਲੀਡਰਸ਼ਿਪ ਆ, ਉਹਨੇ ਬਹੁਤ ਗੈਰ ਸੰਵੇਦਨਹੀਨਤਾ ਦਿਖਾਈ ਹੈ। ਉਹਦਾ ਅਣਮਨੁੱਖੀ ਵਤੀਰਾ ਇੱਥੋਂ ਦੀ ਆਮ ਆਦਮੀ ਪਾਰਟੀ ਸਰਕਾਰ ਦਾ, ਇੱਥੋਂ ਦੇ ਸਾਰੇ ਐਮਐਲਏਆਂ ਦਾ। ਉਹਨਾਂ ਨੂੰ ਪਤਾ ਸੀ ਮੋਗੇ ਦੀ ਘਟਨਾ ਵਾਪਰ ਗਈ, ਮਨਜੀਤ ਬਿਲਾਸਪੁਰ ਨੂੰ ਵੀ ਪਤਾ ਸੀ, ਸੁਖਾਨੰਦ ਵਾਲੇ ਐਮਐਲਏ ਨੂੰ ਵੀ ਪਤਾ ਸੀ, ਲਾਡੀ ਢੋਸ ਨੂੰ ਵੀ ਪਤਾ ਸੀ ਵੀ ਮੋਗੇ ਜ਼ਿਲ੍ਹੇ 'ਚ ਘਟਨਾ ਵਾਪਰ ਚੁੱਕੀ ਆ। ਹੱਦ ਇਹ ਆ ਵੀ ਦੋ ਵਾਰ ਡਿਪਟੀ ਕਮਿਸ਼ਨਰ ਨਾਲ ਅਸੀਂ ਮੀਟਿੰਗ ਕੀਤੀ, ਦੋਨੇ ਵਾਰ ਡਿਪਟੀ ਕਮਿਸ਼ਨਰ ਕਹਿੰਦੇ ਵੀ ਅੱਜ ਆ ਗਏ, ਕੱਲ੍ਹ ਆ ਗਏ, ਸੀਐਮ ਘਰੇ ਆ ਕੇ ਐਲਾਨ ਕਰਨਗੇ। ਹੁਣ ਤਾਂ ਲਗਭਗ 17 18 ਦਿਨ ਹੋ ਗਏ, ਨਾ ਮੁੱਖ ਮੰਤਰੀ ਆਇਆ। ਸਗੋਂ ਦੀ ਬੜਾ ਕੁੱਡਰ ਤਰੀਕਾ, ਇੱਕ ਨਾਕਸ ਤਰੀਕਾ ਬਣਾ ਲਿਆ ਵੀ ਬਿਲਕੁਲ ਭੋਗ ਦੇ ਉੱਤੇ ਜਾਓ, ਜਦੋਂ ਸ਼ਰਧਾਂਜਲੀ ਸਮਾਰੋਹ ਖਤਮ ਹੋਣ ਵਾਲਾ, ਸ਼ਰਧਾਂਜਲੀ ਸਮਾਗਮ ਖਤਮ ਹੋਣ ਵਾਲਾ, ਉੱਥੇ ਜਾਓ ਵੀ ਅਸੀਂ 10-10 ਲੱਖ ਰੁਪਏ ਦੀ ਮੁਆਵਜ਼ਾ ਲਏ ਆ, ਅਸੀਂ ਇਹ ਬੋਲਣਾ। ਇਹ ਜਿਹੜਾ ਜਾਬਰ ਤੇ ਨਾਕਸ ਤਰੀਕਾ, ਕੁੱਡਰ ਤਰੀਕਾ ਕਿਹਾ ਜਾਊਗਾ, ਅਣਮਨੁੱਖੀ ਵਤੀਰਾ ਸਾਹਮਣੇ ਆ ਗਿਆ। ਇਹ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ, ਕੋਈ ਇਹ ਨਹੀਂ ਵੀ ਅਸੀਂ ਲੋਕ ਐ ਜਾ ਕੇ ਸੱਦੇ ਆ। ਇਹ ਲੋਕ ਇਸ ਸਾਰਾ ਜਿਹੜਾ ਲੋਕ ਸਭ ਤੋਂ ਸਿਆਣੇ ਹੁੰਦੇ ਆ, ਲੋਕ ਸਭ ਤੋਂ ਸੱਚੇ ਹੁੰਦੇ ਆ, ਹਰ ਗੱਲ ਦੀ ਠੀਕ ਜੱਜਮੈਂਟ ਹਮੇਸ਼ਾ ਲੋਕ ਲਾਉਂਦੇ ਆ। ਇਹ ਲੋਕਾਂ ਦੀ ਜੱਜਮੈਂਟ ਆ ਤੇ ਲੋਕਾਂ ਦਾ ਸਟਰਗਲ ਆ ਇਹ।
ਮੰਗਾਂ ਕੀ ਹੈ ਸਰ?
ਮੰਗਾਂ ਤਾਂ ਲਗਾਤਾਰ ਹੀ ਹੈ ਜੀ, ਇਹ 15 ਦਿਨਾਂ ਤੋਂ ਮੰਗਾਂ ਤਾਂ, ਮੁੱਢਲੀ ਮੰਗ ਤਾਂ ਉਹਨਾਂ ਨੂੰ ਮੁਆਵਜ਼ੇ ਦੀ ਹੈ।
ਵੀ 45-45 ਸਾਲ ਦੇ ਅਧਿਆਪਕ ਗਏ ਆ, ਲੱਖ ਲੱਖ ਰੁਪਈਆ ਉਹ ਤਨਖਾਹ ਲੈਂਦੇ ਸੀਗੇ ਤੇ ਕਿੰਨੇ ਸਾਲਾਂ 'ਚ ਕਿੰਨੇ ਉਹਨਾਂ ਨੇ ਪੈਸੇ ਕਮਾਉਣੇ ਸੀਗੇ।
ਹਾਂਜੀ।
ਬਿਨਾਂ ਐਨਪੀਐਸ ਵਾਲੇ ਅਧਿਆਪਕ ਆ, ਬਿਨਾਂ ਪੈਨਸ਼ਨ ਤੋਂ ਅਧਿਆਪਕ ਆ ਉਹ, ਠੀਕ ਆ ਜੀ। ਪਰ ਉਹਨਾਂ ਨੇ 13 ਸਾਲਾਂ 'ਚ ਕਿੰਨੇ ਜਵਾਕ ਪਾਲ ਲੈਣੇ ਸੀ, ਪੈਸੇ ਕਮਾ ਲੈਣੇ ਸੀਗੇ। ਕੋਈ ਥੋੜਾ ਨਹੀਂ ਮੁਆਵਜ਼ਾ, ਬਹੁਤ ਥੋੜਾ ਮੁਆਵਜ਼ਾ, ਫਿਰ ਵੀ ਜਾਇਜ਼ ਮੁਆਵਜ਼ਾ, 2-2 ਕਰੋੜ ਦਾ ਮੁਆਵਜ਼ਾ। ਦੂਜੀ ਗੱਲ, ਜਿਹੜੀ ਗੱਲ ਆਉਂਦੀ ਸਰਕਾਰੀ ਨੌਕਰੀ ਦੀ, ਸਰਕਾਰੀ ਨੌਕਰੀ ਬੱਚਿਆਂ ਨੇ ਭੀਖ ਨਹੀਂ ਲੈਣੀ। ਉਹਨਾਂ ਦੇ ਮਾਂ ਪਿਓ ਸਰਕਾਰੀ ਨੌਕਰੀ ਕਰਦੇ ਸੀ, ਸਰਕਾਰੀ ਕੰਮ ਕਰਦੇ ਉਹਨਾਂ ਦੀ ਮੌਤ ਹੋਈ ਆ, ਸਰਕਾਰ ਦੀ ਡਿਊਟੀ ਕਰਦੇ ਸੀ, ਉਹਨਾਂ ਨੇ ਡਿਊਟੀ ਉਹਨਾਂ ਦੇ ਮਾਂ ਬਾਪ ਦੀ ਥਾਂ ਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਜਦੋਂ ਉਹ ਆਪਦੀ ਪੜ੍ਹਾਈ ਪੂਰੀ ਕਰ ਜਾਣ। ਬੇਟਾ ਹਲੇ 10-11 ਸਾਲ ਦਾ, ਬੇਟੀ 14 ਸਾਲ ਦੀ ਆ, ਅਗਲੇ 10 ਸਾਲ, 12-14 ਸਾਲ ਤੱਕ ਉਹ ਆਪਦੀ ਪੜ੍ਹਾਈ ਕੰਪਲੀਟ ਕਰਨਗੇ, ਉਦੋਂ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਤੀਜਾ ਜਿਹੜਾ ਤਰੀਕਾ ਵੀ ਸਰਕਾਰ, ਡਿਪਟੀ ਸਪੀਕਰ ਕੁਲਤਾਰ ਸੰਧਵਾਂ ਐਲਾਨ ਕਰ ਗਏ ਵੀ ਅਸੀਂ ਐਜੂਕੇਸ਼ਨ ਦੇਵਾਂਗੇ। ਐਜੂਕੇਸ਼ਨ ਕਿਹੋ ਜਿਹੀ ਦੇਵੋਗੇ, ਇਹਦਾ ਕੋਈ ਖਾਕਾ ਤਾਂ ਦੱਸੋ। ਬੱਚੇ ਨੇ ਐਮਬੀਬੀਐਸ ਕਰਨੀ ਆ, ਬੀਟੈਕ ਕਰਨੀ ਆ, ਤੁਸੀਂ ਕਹੋਗੇ ਅਸੀਂ ਤਾਂ ਫੀਸ ਹੀ ਉਨੀ ਦੇਵਾਂਗੇ ਜਿੰਨੀ ਸਰਕਾਰੀ ਹਸਪਤਾਲ ਦੇ ਵਿੱਚ ਜਾਂ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਹੁੰਦੀ ਆ। ਉਹਨਾਂ ਦੀ ਵਿੱਦਿਅਕ ਯੋਗਤਾ ਸੰਬੰਧੀ, ਉਹਨਾਂ ਨੂੰ ਪੜ੍ਹਾਉਣ ਸੰਬੰਧੀ ਕਿਵੇਂ ਖਰਚਾ ਦਿਓਗੇ? ਖਰਚਾ ਕਿਹੜੇ ਰੂਪ ਦਿੱਤਾ ਜਾਊਗਾ? ਕਿਹੜੇ ਕਾਲਜ ਕਿਹਨੂੰ ਬਣਾ ਕੇ ਉਹਨਾਂ ਦਾ ਬੱਚਿਆਂ ਨੂੰ ਜਾਂ ਉਹਨਾਂ ਦਾ ਵਾਰਸ ਬਣਾ ਕੇ ਕੀ ਸਰਕਾਰ ਕੋਲੇ ਕੁਝ ਵੀ ਨਹੀਂਗਾ। ਇੱਥੋਂ ਦੇ ਆ ਫਿਰਦੀਆਂ ਲਸ਼ਕਰ ਫਿਰਦੇ ਆ, ਕਾਨੂੰਗੋ ਫਿਰਦੇ ਆ, ਤਹਿਸੀਲਦਾਰ ਵਾਰਸ ਸਰਟੀਫਿਕੇਟ, ਐਡਾ ਨਖਿੱਧ ਪ੍ਰਬੰਧ ਆ ਇੱਥੋਂ ਦਾ ਵੀ ਬੱਚਿਆਂ ਦੇ ਅਜੇ ਤੱਕ ਵਾਰਸ ਸਰਟੀਫਿਕੇਟ ਨਹੀਂ ਬਣਾ ਸਕੇ ਇਹ। ਹੋਰ ਇੱਥੋਂ ਕੀ ਕਰ ਦੇਣਗੇ ਇਹ? ਮੈਂ ਤਾਂ ਅਗਲਾ ਜਿਹੜਾ ਵੱਡਾ ਇਹਦਾ ਦੋਸ਼ੀ ਆ, ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਆ, ਆਈਏਐਸ ਆ, ਸੀਨੀਅਰ ਆਈਏਐਸ ਬੰਦਾ ਚੀਫ ਇਲੈਕਸ਼ਨ ਕਮਿਸ਼ਨ ਲੱਗੂਗਾ, ਉਹ ਮੂੰਹ 'ਚ ਘੁੰਗਣੀਆਂ ਪਾਈ ਬੈਠਾ। ਇਲੈਕਸ਼ਨ ਕਮਿਸ਼ਨ ਗੂੰਗਾ, ਆਈਏਐਸ ਦਾ ਟੈਸਟ ਤਾਂ ਉਹਨੇ ਪਾਸ ਕਰ ਲਿਆ, ਡਿਗਰੀ ਐਡੀ ਚੱਕੀ ਫਿਰਦਾ ਉਹ। ਉਹ ਐਡਾ ਬੇਸ਼ਰਮ ਅਧਿਕਾਰੀ ਆ ਪੰਜਾਬ ਦਾ ਇਲੈਕਸ਼ਨ ਕਮਿਸ਼ਨ। 17 ਦਿਨ ਹੋਣ ਦੇ ਬਾਵਜੂਦ ਵੀ ਉਹ ਡੱਕਾ ਨਹੀਂ ਬੋਲਿਆ ਵੀ ਉਹਦੀ ਡਿਊਟੀ ਕਰਦੇ ਬੰਦੇ ਗਏ ਆ। 30-30 ਲੱਖ ਮੁਆਵਜ਼ਾ ਇਲੈਕਸ਼ਨ ਕਮਿਸ਼ਨ ਨੇ ਦੇਣਾ। ਇਹਨਾਂ ਦੇ ਜਿਹੜੇ ਰੂਲ ਆ, 2019 ਦੇ ਰੂਲ ਆ ਇਲੈਕਸ਼ਨ ਕਮਿਸ਼ਨ ਦੇ, ਉਹਨਾਂ ਰੂਲਾਂ ਦੇ ਵਿੱਚ ਲਿਖਿਆ ਹੋਇਆ, ਆਪਦੀ ਗੱਲ ਹੀ ਮੰਨਣ ਲਈ ਤਿਆਰ ਨਹੀਂ ਹੈ। ਇਸ ਕਰਕੇ
ਸਰ, ਜਿਹੜੇ ਹਿਸਾਬ ਨਾਲ ਆਪਣਾ ਤੀਸਰਾ ਕੈਂਡਲ ਮਾਰਚ ਹੈ, ਕਿਸੇ ਸੰਬੰਧਿਤ ਅਧਿਕਾਰੀ ਨੇ ਜਾਂ ਪ੍ਰਸ਼ਾਸਨ ਨੇ ਮੰਗਾਂ ਪ੍ਰਤੀ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਮਿਲਣ ਦਾ?
ਨਹੀਂ, ਸਾਡੇ ਨਾਲ ਕਿਸੇ ਨੇ ਰਾਬਤਾ ਕਾਇਮ ਨਹੀਂ।
ਅਗਲੀ ਰੂਪਰੇਖਾ ਕੀ ਹੋਏਗੀ?
ਅਗਲੀ ਰੂਪਰੇਖਾ ਤਾਂ ਇਹ ਹੈ, ਕਿਉਂਕਿ ਇਸ ਜਿਹੜਾ ਸਟਰਗਲ ਆ, ਇਹ ਜਨਤਕ ਸਟਰਗਲ ਆ, ਇਹਨੂੰ ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ ਚਲਾ ਰਹੀਆਂ।
ਜੀ।
ਪੰਜਾਬ ਦੀਆਂ 15 ਅਧਿਆਪਕ ਜਥੇਬੰਦੀਆਂ ਦਾ ਸਾਂਝਾ ਫਰੰਟ ਇਹਨੂੰ ਡੀਲ ਕਰਦਾ। ਉਹਦੀ ਜਿਹੜੀ ਮੀਟਿੰਗ ਆ, 2 ਜਨਵਰੀ ਨੂੰ ਮੋਗੇ ਮੀਟਿੰਗ ਹੋਣੀ ਆ ਪੰਜਾਬ ਦੀਆਂ 15 ਅਧਿਆਪਕ ਜਥੇਬੰਦੀਆਂ ਦੀ। ਉਹ ਮੀਟਿੰਗ ਕਰਕੇ ਅਸੀਂ ਡੀਸੀ ਨੂੰ ਵੀ ਮਿਲਣਾ ਵੀ ਤੁਸੀਂ ਇਹਦੇ ਤੇ ਕੀ ਕਾਰਵਾਈ ਕੀਤੀ ਆ। ਉਹ ਤੋਂ ਬਾਅਦ ਅਸੀਂ ਅਗਲਾ ਐਕਸ਼ਨ ਜਿਹੜਾ ਦੇਵਾਂਗੇ, ਉਹ ਐਕਸ਼ਨ ਅਸੀਂ ਦੇਣਾ ਸੂਬੇ ਦਾ, ਮੋਗੇ ਮੁਜ਼ਾਹਰਾ ਕਰਨਾ। ਇੱਕ ਸਾਡੇ ਮੋਗੇ ਦੀਆਂ ਜਿਹੜੀਆਂ ਅਧਿਆਪਕ ਜਥੇਬੰਦੀਆਂ, ਉਹਦੀ ਆਈਡੀਆ 'ਚ ਆ ਵੀ ਅਸੀਂ ਇੱਕ ਹੋਰ ਕੈਂਡਲ ਮਾਰਚ ਮੋਗੇ ਸ਼ਹਿਰ 'ਚ ਕਰਨਾ ਚਾਹੁੰਦੇ ਆ। ਉਹਦੀ ਡੇਟ ਡਿਸਾਈਡ ਕਰਕੇ ਅਸੀਂ ਪ੍ਰੈਸ ਨੋਟ ਜਾਰੀ ਕਰਾਂਗੇ। ਧੰਨਵਾਦ।
ਇਸ ਤੋਂ ਬਾਅਦ ਕਿਸੇ ਪਿੰਡ 'ਚ ਹੋਰ ਹੈ ਸਰ ਪੱਤੋ?
ਨਹੀਂ, ਪਿੰਡ 'ਚ ਹੈ ਨਹੀਂ ਕੋਈ, ਤਿੰਨ ਪਿੰਡਾਂ 'ਚ ਹੀ ਪਾਸ ਹੋਇਆ ਸੀਗਾ ਤੇ ਕਿਉਂਕਿ ਸੂਬੇ ਦੀ ਰੈਲੀ ਦੀ ਅਸੀਂ ਤਿਆਰੀ ਕਰਨੀ ਹੈ, ਸ਼ਾਇਦ ਮੋਗੇ ਸ਼ਹਿਰ ਦੇ ਵਿੱਚ ਕਰਾਂਗੇ, ਉਹਦਾ ਕੱਲ ਨੂੰ ਡਿਸਾਈਡ ਕਰਾਂਗੇ ਮੀਟਿੰਗ ਕਰਕੇ ਫਿਰ।
ਠੀਕ ਹੈ ਜੀ। Fikarmand media ਤੋਂ ਗੁਰਚਰਨ ਸਿੰਘ ਰਾਜੂ, ਐਨਜੀਓ ਦੀ ਰਿਪੋਰਟ। ਧੰਨਵਾਦ।
ਠੀਕ ਹੈ।